ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਓ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਦੇ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਉੱਥੇ ਗੁਰੂ ਸਾਹਿਬਾਨਾਂ ਵੱਲੋਂ ਵੱਖਰੀ ਇੱਕ ਕਰਾਮਾਤ ਕੀਤੀ ਹੋਈ ਹੈ। ਉੱਥੇ ਦਾ ਪਾਣੀ, ਉੱਥੇ ਦੀ ਧਰਤੀ ਜੋ ਕਿ ਪੂਰੀ ਗਰਮ ਹੈ। ਆਓ ਤੁਹਾਨੂੰ ਸਾਰੀ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੇ ਬਣੇ ਰਹੋ ਤੁਸੀਂ ਮੇਰੇ ਨਾਲ, ਦੇਖੋ ਮੇਰਾ ਪੂਰਾ ਵਲੋਗ। ਸਭ ਤੋਂ ਪਹਿਲਾਂ ਆਪਾਂ ਨੇ ਟੇਕਿਆ ਮੱਥਾ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਕਰਾਲੀ ਮੰਡੀ ਦੇ ਵਿੱਚ ਸਥਿਤ ਹੈ। ਉਸ ਤੋਂ ਬਾਅਦ ਗੁਰੂ ਮਹਾਰਾਜ ਤੋਂ ਹਜ਼ੂਰੀ ਦੇ ਵਿੱਚ ਆਗਿਆ ਲੈ ਕੇ ਫਿਰ ਆਪਾਂ ਵਧੇ ਆਪਣੀ ਗੱਡੀ ਵੱਲ ਨੂੰ। ਅੱਜ ਆਪਾਂ ਲੈ ਕੇ ਜਾ ਰਹੇ ਸੀ ਇਨੋਵਾ। ਦੇਖੋ ਇਹ ਖੜ੍ਹੀ ਆਪਣੀ ਗੱਡੀ, ਤੇ ਆਪਾਂ ਨੇ ਆਪਣੇ ਹੱਥ ਵਧਾਏ ਫਿਰ ਗੱਡੀ ਵੱਲ ਨੂੰ ਤੇ ਖੋਲ੍ਹੀ ਆਪਾਂ ਨੇ ਟਾਕੀ ਤੇ ਲੈ ਕੇ ਵਾਹਿਗੁਰੂ ਦਾ ਨਾਮ ਗੱਡੀ ਦੀ ਸੀਟ 'ਤੇ ਬੈਠ ਗਏ। ਤੇ ਆਪਾਂ ਨੇ ਜੋ ਬੰਦੇ ਨਾਲ ਲੈ ਕੇ ਜਾਣੇ ਸੀ ਤੇ ਆਪਾਂ ਉਹਨਾਂ ਦੇ ਘਰ ਦੇ ਵੱਲ ਨੂੰ ਹੋ ਗਏ ਰਵਾਨਾ। ਆਪਣੇ ਮਾਰੀ ਸੈਲਫ ਗੱਡੀ ਦੀ, ਲੈ ਕੇ ਵਾਹਿਗੁਰੂ ਦਾ ਨਾਮ ਆਪਾਂ ਤੁਰ ਪਏ ਸਬਜ਼ੀ ਮੰਡੀ ਕਰਾਲੀ ਤੋਂ। ਉਸ ਤੋਂ ਬਾਅਦ ਆਪਾਂ ਮੰਡੀ ਵਿੱਚੋਂ ਨਿਕਲ ਕੇ ਮੋਰਿੰਡੇ ਵਾਲੇ ਰੋਡ ਦੇ ਵੱਲ ਨੂੰ ਹੋ ਗਏ। ਇਹ ਬਾਜ਼ਾਰ ਹੈ ਪੂਰਾ ਕਰਾਲੀ ਦਾ। ਦੇਖੋ ਸਵੇਰੇ ਦਾ ਟਾਈਮ ਸੀ, 6 ਵਜੇ ਹੋਏ ਸੀ, ਕਿੰਨੀ ਸ਼ਾਂਤੀ ਸੀ। ਤੇ ਆਪਾਂ ਪਹੁੰਚ ਗਏ, ਵੇਟ ਕਰਨ ਲੱਗ ਗਏ ਆਪਾਂ ਕਸਟਮਰ ਜਿਹਨੂੰ ਲੈ ਕੇ ਜਾਣਾ ਸੀ ਨਾਲ ਆਪਾਂ ਨੇ। ਤੇ ਮੈਂ ਕਿਹਾ ਚਲੋ ਇੰਨੇ ਵੀਡੀਓ ਬਣਾਉਂਦੇ, ਚਲੋ ਅੱਗੇ ਵੱਧਦੇ ਉੱਪਰ ਆ ਗਏ ਬੰਦੇ ਤੇ ਆਪਾਂ ਉੱਥੋਂ ਨਿਕਲ ਗਏ। ਉੱਥੋਂ ਨਿਕਲ ਕੇ ਆਪਾਂ ਨੇ ਫਿਰ ਗੱਡੀ 'ਚ ਤੇਲ ਵੀ ਪਵਾਉਣਾ ਸੀ ਤੇ ਫਿਰ ਆਪਾਂ ਸੋਚਿਆ ਪਹਿਲਾਂ ਪੰਪ 'ਤੇ ਹੀ ਰੁਕਦੇ ਆ ਤੇ ਗੱਡੀ ਦੀ ਟੈਂਕੀ ਫੁੱਲ ਕਰਾਉਂਦੇ ਆ। ਤੇ ਆਪਾਂ ਨੇ ਲਓ ਜੀ ਜੀਓ ਵਾਲੇ ਪੰਪ 'ਤੇ ਕਰਾਈ ਟੈਂਕੀ ਫੁੱਲ, ਜੋ ਕਿ 4300 ਰੁਪਏ ਦੇ ਵਿੱਚ ਫੁੱਲ ਹੋ ਗਈ ਸੀ ਆਪਣੀ ਟੈਂਕੀ ਗੱਡੀ ਦੀ। ਆਪਾਂ ਨੇ ਫਿਰ ਦਿੱਤੇ ਪੈਸੇ ਤੇ ਉੱਥੋਂ ਆਪਾਂ ਨਿਕਲ ਕੇ ਫਿਰ ਆਪਾਂ ਪਹੁੰਚ ਗਏ ਰੋਪੜ। ਰੋਪੜ ਕੰਮ ਚੱਲ ਰਿਹਾ ਹੈ, ਪੁਲ ਬਣ ਰਿਹਾ, ਫਲਾਈਓਵਰ ਦੇਖੋ। ਹੁਣ ਉਰੇ ਵੀ ਕਈ ਵਾਰ ਜਾਮ ਲੱਗ ਜਾਂਦਾ ਏ, ਇਹ ਪੁਲ ਬਣਨੇ ਦੇ ਕਾਰਨ ਕਰਕੇ। ਆਪਾਂ ਮਸਤੀ ਮਾਰਦੇ ਜਾ ਰਹੇ ਸੀ ਗੱਡੀ 'ਚ। ਫਿਰ ਆਪਾਂ ਪਹੁੰਚ ਗਏ ਸੀ ਕੀਰਤਪੁਰ ਦੇ ਕੋਲ। ਕੀਰਤਪੁਰ ਤੋਂ ਥੋੜ੍ਹਾ ਪਿੱਛੇ ਸੀ ਆਪਾਂ। ਮੌਸਮ ਬਹੁਤ ਗਰਮੀ ਵਾਲਾ ਸੀ, ਬੜੀ ਗਰਮੀ ਪੈ ਰਹੀ ਸੀ। ਆਪਾਂ ਹੁਣ ਭਾਰਤਗੜ੍ਹ ਪਹੁੰਚੇ ਸੀ। ਉਸ ਤੋਂ ਅੱਗੇ ਦੇਖੋ ਜੋ ਪੱਕੀ ਨਹਿਰ ਆਉਂਦੀ ਹੈ, ਉਹਦੇ ਉੱਪਰ ਨੂੰ ਫਲਾਈਓਵਰ ਆਉਂਦਾ ਹੈ। ਦੇਖੋ ਕਿੰਨਾ ਸੋਹਣਾ ਵਿਊ ਹੈ। ਮੌਸਮ ਤਾਂ ਪੂਰਾ ਗਰਮੀ ਵਾਲਾ ਸੀ। ਚਲੋ ਆਪਾਂ ਨੇ ਤਾਂ ਅੰਦਰ ਏਸੀ ਲਾਇਆ ਹੋਇਆ ਸੀ ਗੱਡੀ ਦੇ।
ਆਪਾਂ ਪੂਰਾ ਇੰਜੋਏ ਕਰਦੇ ਜਾ ਰਹੇ ਸੀ ਹੌਲੀ ਹੌਲੀ, ਬਸ 70-75 ਦੀ ਸਪੀਡ 'ਤੇ ਗੱਡੀ ਚਲਾ ਰਹੇ ਸੀ ਆਪਾਂ। ਆਪਾਂ ਹੁਣ ਪਹੁੰਚ ਗਏ ਸੀ ਕੀਰਤਪੁਰ ਸਾਹਿਬ ਦੇ 2 ਕਿਲੋਮੀਟਰ ਪਿੱਛੇ ਸੀ ਆਪਾਂ। ਤੁਹਾਨੂੰ ਦਿਖਾਉਂਦੇ ਆਪਾਂ ਕੀਰਤਪੁਰ ਸਾਹਿਬ ਦਾ ਫਲਾਈਓਵਰ। ਅਤੇ ਤੁਹਾਨੂੰ ਦਿਖਾਉਂਦੇ ਆਪਾਂ ਦਰਿਆ ਵੀ ਦਿਖਾਉਂਦੇ ਆਪਾਂ। ਇਹ ਆਪਣਾ ਜੋ ਫਲਾਈਓਵਰ ਤੁਸੀਂ ਦੇਖ ਰਹੇ ਹੈ, ਇਹ ਕੀਰਤਪੁਰ ਸਾਹਿਬ ਦਾ ਏ। ਇਹ ਦੇਖੋ ਸਾਹਮਣੇ ਤੁਸੀਂ ਦੇਖ ਰਹੇ ਹੈ, ਇਹ ਦਰਿਆ ਏ। ਤੁਹਾਨੂੰ ਮੈਂ ਇੱਕ ਖਾਸ ਗੱਲ ਦੱਸਦਾ ਏ। ਦੇਖੋਗੇ ਤੁਸੀਂ ਉਰੇ ਬੋਰਡ ਲੱਗੇ ਹੋਏ ਹੈ ਅਤੇ ਕਈ ਬੰਦੇ ਉਰੇ ਉਲਝ ਜਾਂਦੇ ਹੈ। ਜਿਹਨੇ ਤਾਂ ਮਨਾਲੀ ਨੂੰ ਜਾਣਾ ਹੈ ਉਹ ਫਲਾਈਓਵਰ ਦੇ ਉੱਪਰ ਨੂੰ ਚੜ੍ਹਦਾ ਏ, ਜਿਹਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣਾ ਹੈ ਉਹ ਫਲਾਈਓਵਰ ਦੇ ਨੀਚੇ ਨੂੰ ਹੋ ਕੇ ਲੰਘ ਜਾਂਦਾ ਏ। ਕਈ ਬੰਦੇ ਕਨਫਿਊਜ਼ ਹੋ ਜਾਂਦੇ ਉਰੇ ਵੀ। ਅਤੇ ਜਿਹਨੇ ਪਤਾਲਪੁਰੀ ਜਾਣਾ ਹੈ ਉਹ ਉੱਥੋਂ ਖੱਬੇ ਪਾਸੇ ਨੂੰ ਟਰਨ ਲੈ ਲੈਂਦਾ ਏ। ਇਹ ਅੱਗੇ ਦੇਖੋ ਲਿਖਿਆ ਹੋਇਆ ਸਾਰਾ ਬੋਰਡ ਦੇ ਉੱਪਰ। ਇੱਧਰ ਪਤਾਲਪੁਰੀ ਹੈ ਗੁਰਦੁਆਰਾ ਸਾਹਿਬ, ਜਿੱਥੇ ਲੋਕ ਫੁੱਲ ਪਾ ਕੇ ਜਾਂਦੇ ਹੈ। ਆਪਾਂ ਫਲਾਈਓਵਰ ਦੇ ਉੱਪਰ ਹੋ ਗਏ ਹੈ। ਇਹ ਰੋਡ ਸਿੱਧਾ ਨਿਕਲਦਾ ਜਾ ਕੇ ਆਪਣਾ ਸੁੰਦਰ ਨਗਰ, ਮੰਡੀ ਅਤੇ ਕੁੱਲੂ, ਮਨਾਲੀ, ਮਨੀਕਰਨ ਸਾਹਿਬ ਨੂੰ ਇਹੀ ਰੋਡ ਜਾਂਦਾ ਹੈ। ਆਪਾਂ ਹੁਣ ਹਿਮਾਚਲ 'ਚ ਐਂਟਰ ਕਰ ਗਏ ਹੈ ਅਤੇ ਇਹ ਤੋਂ 2 ਕਿਲੋਮੀਟਰ ਦੇ ਅੱਗੇ ਆਪਣੀ ਪਰਚੀ ਲੱਗਦੀ ਹਿਮਾਚਲ ਦੀ, ਜੋ ਕਿ ਇਹ 100 ਰੁਪਇਆ ਲੈਂਦੇ ਹੈ ਪਰਚੀ। ਇਹ ਦੇਖੋ, ਇਹ ਪਹਿਲੀ ਟਨਲ ਆ ਗਈ, ਇਹ ਪਹਿਲੀ ਟਨਲ ਹੈ। ਦੇਖੋ ਅੰਦਰ ਤੋਂ ਕਿੰਨੀ ਵਧੀਆ ਸੁੰਦਰ ਹੈ। ਦੇਖਿਓ ਅੰਦਰ ਤੁਹਾਨੂੰ ਦਿਖਾਉਂਦੇ ਆ। ਦੇਖੋ ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਅੰਦਰ। ਆਪਣੇ ਤੋਂ ਅੱਗੇ PRTC ਬੱਸ ਜਾ ਰਹੀ ਸੀ। ਹੁਣ ਆਪਾਂ ਟਨਲ ਤੋਂ ਬਾਹਰ ਆ ਗਏ। ਤੁਹਾਨੂੰ ਇੱਦਾਂ ਦੀ ਰਸਤੇ ਦੇ ਵਿੱਚ ਬਹੁਤ ਟਨਲਾਂ ਦੇਖਣ ਨੂੰ ਮਿਲੂਗੀਆਂ। ਕੁਛ ਤਾਂ ਹੁਣ ਨਵੀਆਂ ਬਣ ਗਈਆਂ ਹੋਰ ਅੱਗੇ।
ਇਹ ਦੇਖੋ, ਇੱਥੋਂ ਤੋਂ ਦੋ ਰਸਤੇ ਹੋ ਜਾਂਦੇ ਆ, ਇੱਕ ਸ਼ਿਮਲੇ ਨੂੰ ਚਲੇ ਜਾਂਦਾ ਹੈ ਤੇ ਇੱਕ ਮਨਾਲੀ ਨੂੰ ਜਾਂਦਾ ਹੈ। ਉਰੇ ਤੋਂ ਸ਼ਿਮਲਾ 82 ਕਿਲੋਮੀਟਰ ਹੈ ਇੱਥੇ ਤੋਂ। ਜਿਹਨੇ ਸ਼ਿਮਲੇ ਜਾਣਾ ਹੈ, ਉਹ ਸੱਜੀ ਸਾਈਡ ਨੂੰ। ਦੇਖੋ, ਉਰੇ ਰਸਤੇ 'ਚ ਆਪਾਂ ਨੇ ਗੱਡੀ ਰੋਕੀ, ਉਰੇ ਪਾਣੀ ਦਾ ਝਰਨਾ ਸੀ ਤੇ ਆਪਾਂ ਨੇ ਭਰੀ ਬੋਤਲ ਪਾਣੀ ਦੀ ਪੀਣੇ ਵਾਸਤੇ। ਪੂਰਾ ਠੰਡਾ ਪਾਣੀ ਸੀ, ਚਿਲਡ। ਤੇ ਆਪਾਂ ਨੇ ਭਰ ਕੇ ਬੋਤਲ, ਪਹਿਲਾਂ ਤਾਂ ਪਾਣੀ ਪੀਤਾ, ਫਿਰ ਆਪਾਂ ਨੇ ਗੱਡੀ 'ਚ ਭਰ ਕੇ ਬੋਤਲ ਰੱਖ ਲਈ ਆਪਣੀ। ਪੂਰਾ ਠੰਡਾ ਪਾਣੀ ਸੀ। ਦੇਖੋ, ਕੁਦਰਤ ਦਾ ਇਹ ਵੀ ਇੱਕ ਨਜ਼ਾਰਾ ਹੈ। ਤੇ ਆਪਾਂ ਫਿਰ ਅੱਗੇ ਵਧ ਗਏ। ਇਹ ਜੋ ਤੁਸੀਂ ਸ਼ਹਿਰ ਦੇਖ ਰਹੇ, ਮੰਡੀ ਹੈ। ਉਰੇ ਥੋੜ੍ਹਾ ਜਾਮ ਸੀ, ਜਾਮ ਲੱਗਿਆ ਸੀ। ਚਲੋ, ਆਪਾਂ ਅੱਗੇ ਪਹੁੰਚ ਗਏ। ਇਹ ਆਪਣਾ ਅੱਗੇ ਦਰਿਆ ਆ ਗਿਆ। ਇਹ ਦਰਿਆ, ਬੰਨ੍ਹ ਲੱਗਿਆ ਹੋਇਆ ਉਰੇ। ਦੇਖੋ, ਪਾਣੀ ਬਹੁਤ ਸੀ, ਉੱਪਰੋਂ ਬਰਫ਼ ਖੁਰ ਰਹੀ ਸੀ ਪੂਰੀ, ਤੇ ਪੂਰੀ ਪਾਣੀ ਮਤਲਬ ਕਿ ਨੀਚੇ ਉੱਪਰੋਂ ਬਰਫ਼ ਖੁਰ ਕੇ ਪੂਰਾ ਪਾਣੀ ਆ ਰਿਹਾ ਸੀ। ਤੇ ਅੱਗੇ ਆਪਾਂ ਨੂੰ ਫੇਰ ਜਾਮ ਮਿਲ ਗਿਆ। ਦੇਖੋ, ਜਾਮ ਲੱਗਿਆ ਵਾ ਅੱਗੇ ਤੱਕ। ਇਹ ਜਾਮ ਦਾ ਕਾਰਨ ਮੈਂ ਅੱਗੇ ਜਾ ਕੇ ਦੇਖਿਆ, ਇੱਕ ਐਕਸੀਡੈਂਟ ਹੋ ਗਿਆ ਸੀ, ਜੋ ਕਿ ਟੈਕਸੀ ਗੱਡੀ ਸੀ, ਉਹਦੇ ਨਾਲ ਮੋਟਰਸਾਈਕਲ ਟਕਰਾ ਗਿਆ ਸੀ। ਤੇ ਮੋਟਰਸਾਈਕਲ ਦਾ ਵੀ ਕਾਫੀ ਨੁਕਸਾਨ ਹੋਇਆ ਸੀ ਤੇ ਗੱਡੀ ਦਾ ਵੀ ਬਹੁਤ ਨੁਕਸਾਨ ਹੋ ਗਿਆ ਤਾ। ਗੱਡੀ ਦਾ ਮੂਹਰਲਾ ਟਾਇਰ ਪੂਰਾ ਹੀ ਪਟ ਗਿਆ ਤਾ। ਟੈਕਸੀ ਗੱਡੀ ਸੀ ਪੰਜਾਬ ਦੀ। ਤੇ ਮੈਂ ਇੱਕ ਗੱਲ ਦੇਖਿਆ, ਉਰੇ ਥੋੜ੍ਹਾ ਲੋਕ ਪੰਜਾਬੀਆਂ ਨਾਲ ਖੁੰਦਕ ਖਾ ਰਹੇ ਹੈ ਹਿਮਾਚਲ ਦੇ। ਅਸੀਂ ਢਾਬੇ 'ਤੇ ਬੈਠੇ ਸੀ ਤੇ ਉਹ ਪੰਜਾਬੀਆਂ ਦੀ ਬੁਰਾਈਆਂ ਹੀ ਕਰ ਰਿਹਾ ਸੀ ਬੰਦਾ ਢਾਬੇ ਵਾਲਾ। ਉਹ ਕਹਿ ਰਿਹਾ ਸੀ, ਇੱਦਾਂ ਏ, ਫਲਾਣਾ ਕਰਦੇ ਆ, ਉਰੇ ਹੁੱਲੜਬਾਜ਼ੀ ਕਰਦੇ ਆ, ਇੱਦਾਂ ਕਰਦੇ ਆ, ਠੀਕ ਨਹੀਂ ਹੈ, ਫਿਰ ਹਿਮਾਚਲ ਵਾਲੇ ਕੁੱਟੂਗੇ ਹੀ, ਇੱਦਾਂ ਹੀ ਕਰੂੰਗੇ ਜੇ ਇੱਦਾਂ ਦੇ ਕੰਮ ਕਰੂੰਗੇ। ਤੇ ਕਹਿ ਰਿਹਾ ਸੀ, ਤੁਸੀਂ ਹਿਮਾਚਲ 'ਚ ਆਉਂਦੇ ਐ, ਤੁਸੀਂ ਉਰੇ ਗੁੰਡਾਗਰਦੀ ਥੋੜ੍ਹਾ ਨਾ ਕਰੂੰਗੇ, ਇੱਦਾਂ ਨਹੀਂ ਕਰੂੰਗੇ, ਉੱਦਾਂ ਨਹੀਂ ਕਰੂੰਗੇ। ਤੇ ਮੈਂ ਦੇਖਿਆ ਇਹ ਕੁਝ ਕੁ ਤਾਂ ਹਿਮਾਚਲ ਵਾਲੇ ਖੁੰਦਕ ਖਾਂਦੇ ਆ, ਲੱਗਦੇ ਆ ਪੰਜਾਬੀਆਂ ਨਾਲ। ਇਹ ਮੈਂ ਅੱਜ ਆਪਣੇ ਕੰਨੀਂ ਸੁਣਿਆ, ਅੱਖੀਂ ਦੇਖਿਆ ਇਹ। ਦੇਖੋ, ਅੱਗੇ ਬਹੁਤ ਜਾਮ ਸੀ। ਦੇਖੋ, ਕੰਮ ਚੱਲ ਰਿਹਾ ਹੈ। ਆਪਾਂ ਹੁਣ ਮਨੀਕਰਨ ਵਾਲੇ ਰੋਡ ਪਰ ਆ ਗਏ, ਜੋ ਮਨੀਕਰਨ ਨੂੰ ਜਾ ਰਿਹਾ ਹੈ। ਤੇ ਥੋੜ੍ਹਾ ਵੀਡੀਓ ਲੰਬੀਆਂ ਹੋ ਜਾਂਦੀ, ਇਸ ਕਰਕੇ ਮੈਂ ਸ਼ੋਰਟ ਸ਼ੋਰਟ ਹੀ ਬਣਾ ਰਿਹਾ ਹੈ। ਇਹ ਦੇਖੋ, ਕੰਮ ਚੱਲ ਰਿਹਾ ਰਸਤੇ ਦੇ ਵਿੱਚ। ਤੇ ਨਦੀ ਦੇ ਤੁਸੀਂ ਦੇਖ ਰਹੇ ਹੋ, ਇੱਥੇ ਪਾਣੀ ਬਹੁਤ ਤੇਜ਼ ਸੀ ਤੇ ਮਿੱਟੀ ਨਾਲ ਭਰ ਗਈ ਸੀ ਪੂਰੀ ਗੱਡੀ। ਤੇ ਦੇਖੋ, ਨਾਲ ਨਾਲ ਨਦੀ ਹੈ ਤੇ ਨਾਲ ਨਾਲ ਆਪਾਂ ਜਾ ਰਹੇ ਹੈ ਗੱਡੀ ਲੈ ਕੇ। ਉਹ ਅੱਗੇ ਕਰਪੈਨ ਜਾ ਰਹੀ, ਦੇਖੋ, JCB ਜਾ ਰਹੀ ਹੈ ਚੈਨ ਵਾਲੀ। ਜ਼ਿਆਦਾ ਮਿੱਟੀ ਇਸੀ ਨੇ ਉਡਾਈ ਹੋਈ ਸੀ। ਉਰੇ ਖੁਦਾਈ ਦਾ ਕੰਮ ਚੱਲ ਰਿਹਾ ਹੈ, ਸੜਕਾਂ ਬਣ ਰਹੀਆਂ ਹੈ।
ਦੇਖੋ ਆਪਾਂ ਤੇ ਅੱਗੇ ਵੀ ਗੱਡੀ ਆਈ, ਉਹ ਚੰਡੀਗੜ੍ਹ ਦੀ ਹੈ। ਇਹ ਬੰਦੇ ਨਾਲ ਕੁੱਤਾ ਵੀ ਲੈ ਕੇ ਆਏ ਸੀਗੇ, ਕੁੱਤਾ ਵੀ ਸਾਡੇ ਦੇਖੋ ਮਿਹਨਤ ਕਰ ਰਹੇ ਹੈ ਇੱਥੇ ਦੇ ਲੋਕ, ਰਸਤੇ ਬਣਾ ਰਹੇ ਹੈ। ਬਸ ਇੱਥੇ ਤੱਕ ਸੀ ਕੱਚਾ, ਉੱਥੇ ਅੱਗੋਂ ਰੋਡ ਆ ਗਿਆ ਸੀ। ਫਿਰ ਆਪਾਂ ਰਸਤੇ ਦੇ ਵਿੱਚ ਰੁਕੇ ਅਤੇ ਬੰਦੇ ਕਹਿੰਦੇ ਥੋੜ੍ਹਾ ਰੁਕਣਾ, ਰੈਸਟ ਕਰਨੀ ਹੈ, ਥੱਕ ਗਏ ਸੀ। ਅਤੇ ਮੈਂ ਰਸਤੇ ਰੋਕੀ ਗੱਡੀ, ਫਿਰ ਗੱਡੀ ਰੋਕ ਕੇ ਆਪਾਂ ਥੋੜ੍ਹਾ ਜਿਹਾ ਇੰਜੋਏ ਕਰਨ ਲੱਗੇ, ਰੀਲਾਂ ਰੂਲਾਂ ਬਣਾਉਣ ਲੱਗੇ ਅਤੇ ਆਪਾਂ ਚਲੇ ਗਏ ਫਿਰ ਨੀਚੇ ਨੂੰ ਹੋ ਕੇ। ਇੱਧਰ ਦੇਖੋ ਗੱਡੀ ਜਾ ਰਹੀ ਸੀ, ਮੈਂ ਪਿੱਛੇ ਪਿੱਛੇ ਹੋ ਗਿਆ ਗੱਡੀ ਦੇ। ਮੈਂ ਕਿਹਾ ਚਲੋ ਦੇਖਦੇ ਆ ਇਹ ਕਿੱਥੇ ਜਾ ਰਹੀ ਗੱਡੀ। ਇਹ ਨੀਚੋਂ ਰੇਤਾ ਭਰ ਰਹੇ ਸੀਗੇ। ਸਭ ਤੋਂ ਪਹਿਲਾਂ ਦੇਖੋ ਵਿਊ ਉਰੇ ਦਾ, ਦੇਖੋ ਕਿਆ ਘੈਂਟ ਵਿਊ ਹੈ। ਇਹ ਲੋਕ ਗਲਤ ਕਰ ਰਹੇ ਆ ਜੋ ਬੈਠੇ ਆ ਵਿੱਚ, ਤੁਸੀਂ ਦੇਖ ਰਹੇ ਪਾਣੀ ਦੇ। ਅਤੇ ਉਰੇ ਪੁਲਿਸ ਵਾਲਾ ਖੜ੍ਹਾ ਸੀ, ਉਹ ਦੱਸ ਰਿਹਾ ਸੀ, ਕਹਿੰਦਾ 2 ਦਿਨ ਪਹਿਲਾਂ ਦੀ ਗੱਲ ਹੈ, ਕੋਈ ਮਤਲਬ ਕਿ ਹਰਿਆਣੇ ਦੀ ਕੁੜੀ ਸੀ ਕੋਈ, ਅਤੇ ਉਹ ਪਾਣੀ 'ਚ ਡੁੱਬ ਕੇ ਉਹਦੀ ਡੈਥ ਹੋ ਗਈ, ਉਹ ਇੱਦਾਂ ਹੀ ਮਤਲਬ ਗਈ ਸੀ। ਅਤੇ ਚਲੋ ਹੁਣ ਮੈਂ ਵੀ ਗਿਆ ਏ, ਤੁਸੀਂ ਸੋਚੋਗੇ ਵੀ ਤੂੰ ਕਿਹੜੇ ਘੱਟ ਹੈ। ਅਤੇ ਇਹਨਾਂ ਨੂੰ ਦੇਖ ਕੇ ਮੇਰਾ ਵੀ ਦਿਲ ਕਰਿਆ ਵੀ ਚੱਲ ਮੈਂ ਵੀ ਥੋੜ੍ਹਾ ਆਪਣੀ ਵੀਡੀਓ ਬਣਾਵਾਂ ਅਤੇ ਦਿਖਾਵਾਂ ਵਧੀਆ ਵਿਊ। ਅਤੇ ਇਸ ਕਰਕੇ ਮੈਂ ਵੀ ਪਾਣੀ ਦੇ ਕੋਲ ਪਹੁੰਚ ਗਿਆ। ਵੈਸੇ ਇਹ ਮੇਰੇ ਵਾਸਤੇ ਗਲਤ ਹੈ ਅਤੇ ਮੈਂ ਤੁਹਾਡੇ ਅੱਗੇ ਰਿਕੁਐਸਟ ਕਰੂੰਗਾ ਵੀ ਤੁਸੀਂ ਅਗਰ ਆਉਂਦੇ ਹੋ ਇੱਧਰ ਨੂੰ ਤਾਂ ਇੱਦਾਂ ਦਾ ਕੰਮ ਨਾ ਕਰਿਓ। ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਦੇਖੋ ਪਾਣੀ ਦੀ ਆਵਾਜ਼ ਸੁਣ ਕੇ ਇੱਕ ਅਨੋਖਾ ਹੀ ਸਕੂਨ ਆਉਂਦਾ ਹੈ। ਦੇਖੋ ਕੁਦਰਤ, ਕਿਆ ਖੂਬ ਨਜ਼ਾਰਾ ਹੈ। ਆਨੰਦ ਮਾਣ ਸਕੋਗੇ ਤੁਸੀਂ ਵੀ ਦੇਖ ਕੇ। ਅਤੇ ਆਪਾਂ ਫਿਰ ਪਹੁੰਚ ਗਏ ਫਾਈਨਲੀ ਗੁਰਦੁਆਰਾ ਮਨੀਕਰਨ ਸਾਹਿਬ। ਅਤੇ ਪਾਰਕਿੰਗ ਦੇ ਜਾਣ ਲਈ ਭੀੜ ਬਹੁਤ ਸੀ। ਦੇਖੋ ਗੱਡੀਆਂ ਕਿਵੇਂ ਲਾਈਨਾਂ ਵਿੱਚ ਲੱਗੀਆਂ ਹੋਈਆਂ। ਆਪਾਂ ਪਹੁੰਚ ਗਏ ਫਾਈਨਲੀ ਪਾਰਕਿੰਗ ਦੇ ਵਿੱਚ। ਦੇਖੋ ਸਾਨੂੰ ਉੱਪਰ ਤੋਂ ਪਾਰਕਿੰਗ ਦੇ ਉੱਪਰ ਤੋਂ ਵਿਊ ਦਿਖਾ ਰਿਹਾ ਮੈਂ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਦਾ। ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ। ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ ਮੱਥਾ ਟੇਕਣ। ਗੱਡੀ ਆਪਣੇ ਪਾਰਕਿੰਗ ਦੇ ਵਿੱਚ ਲਾਤੀ ਤੀ ਅਤੇ ਆਪਾਂ ਸਿੱਧਾ ਜਾ ਰਹੇ ਹਾਂ ਮੱਥਾ ਟੇਕਣ। ਇਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ, ਕਈ ਲੋਕਾਂ ਨੂੰ ਇਤਿਹਾਸ ਦਾ ਪਤਾ ਨਹੀਂ ਗੁਰਦੁਆਰਾ ਸਾਹਿਬ ਦੇ, ਅਤੇ ਤੁਸੀਂ ਉਰੇ ਪੜ੍ਹ ਸਕਦੇ ਹੋ ਦੇਖ ਕੇ। ਦੇਖੋ ਉਰੇ ਪਾਣੀ ਬਹੁਤ ਤੇਜ਼ ਸੀ। ਸਾਹਮਣੇ ਤੁਸੀਂ ਦੇਖ ਰਹੇ ਹੋ ਮੰਦਰ। ਇਹ ਗੁਰਦੁਆਰਾ ਸਾਹਿਬ ਮੰਦਰ ਦੋਨੇ ਇਕੱਠੇ ਹੈ। ਤੁਹਾਨੂੰ ਅੱਗੇ ਮੈਂ ਦਿਖਾਉਂਦਾ ਗਰਮ ਪਾਣੀ ਵੀ।
ਉਰੇ ਮੈਂ ਇੱਕ ਗੱਲ ਦੇਖੀ ਹੈ, ਕਈ ਲੋਕਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ, ਇੱਦਾਂ ਹੀ ਸਿਰ ਨੰਗੇ ਲੈ ਕੇ ਘੁੰਮੀ ਜਾਂਦੇ ਹੈ। ਕਈਆਂ ਨੂੰ ਦੱਸਣਾ ਪੈਂਦਾ ਵੀ ਸਿਰ ਢੱਕ ਲਓ ਜੀ, ਕਈਆਂ ਨੂੰ ਬੂਟ ਖੁਲ੍ਹਾਉਣੇ ਪੈਂਦੇ, ਅੰਦਰ ਸੇਵਾਦਾਰ ਬੈਠੇ ਹੈ। ਯਾਨੀ ਕਿ ਬਹੁਤ ਨਾ ਸਮਝ ਲੋਕ ਆਉਂਦੇ ਹੈ, ਪਤਾ ਨਹੀਂ ਵੀ ਘੁੰਮਣੇ ਆਉਂਦੇ ਹੈ ਜਾਂ ਪਤਾ ਨਹੀਂ ਹੈ ਇਹਨਾਂ ਨੂੰ, ਇਹ ਰੱਬ ਜਾਣਦਾ ਹੈ, ਪਤਾ ਨਹੀਂ ਜਾਣ ਕੇ ਕਰਦੇ ਹੈ। ਪਰ ਮੈਂ ਦੇਖਦਾ ਹੈ ਉਰੇ ਬਹੁਤ ਲੋਕਾਂ ਨੂੰ ਸਮਝਾਉਣਾ ਪੈਂਦਾ ਹੈ। ਦੇਖੋ, ਕੁਛ ਮੈਂ ਆਪਣੇ ਵੱਲ 'ਤੇ ਲਏ ਵਧੀਆ ਵਧੀਆ ਸ਼ੋਟ, ਮੈਂ ਪੂਰੀ ਦਿਖਾਈ ਕੈਮਰਾਗ੍ਰਾਫੀ ਆਪਣੀ। ਦੇਖੋ ਵਿਊ, ਕਰੋ ਦਰਸ਼ਨ ਘਰਾਂ ਬੈਠ ਕੇ ਤੁਸੀਂ ਗੁਰਦੁਆਰਾ ਮਨੀਕਰਨ ਸਾਹਿਬ ਦੇ। ਅਤੇ ਅਗਰ ਤੁਹਾਡਾ ਦਿਲ ਕਰੇ ਤਾਂ ਜਲਦੀ ਤੋਂ ਜਲਦੀ ਬਣਾਓ ਟੂਰ, ਗੁਰਦੁਆਰਾ ਸਾਹਿਬ ਮੱਥਾ ਟੇਕੋ। ਦੇਖੋ, ਇੱਕ ਅਲੱਗ ਹੀ ਆਨੰਦ ਆਊਗਾ ਇੱਥੇ ਆ ਕੇ। ਦੇਖੋ ਪਾਣੀ, ਪਾਣੀ ਬਹੁਤ ਤੇਜ਼ ਸੀ। ਇਹ ਦੇਖੋ, ਗੁਰਦੁਆਰਾ ਸਾਹਿਬ ਦਾ ਗੇਟ ਹੈ ਇਹ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਬੰਦੇ ਖੜ੍ਹੇ ਹੈ, ਜਨਾਨੀ ਖੜ੍ਹੇ, ਸਭ ਨੰਗੇ ਸਿਰ ਹੈ। ਯਾਨੀ ਕਿ ਕੁਝ ਤਾਂ ਲੋਕ ਸੋਚੂਗੇ ਵੀ ਉਰੇ ਕਿਹੜਾ ਦਰਬਾਰ ਸਾਹਿਬ ਹੈ, ਚਾਹੇ ਜੋ ਵੀ ਹੈ, ਪੂਰੀ ਧਰਤੀ ਤਾਂ ਗੁਰੂਆਂ ਦੀ ਹੈ ਨਾ, ਇੱਥੇ ਤਾਂ ਸਿਰ ਢੱਕ ਕੇ ਰੱਖੋ। ਚਲੋ ਬਾਕੀ ਆਪਣੀ ਆਪਣੀ ਸਮਝ ਹੈ, ਮੈਂ ਕੋਈ ਜ਼ਿਆਦਾ ਸਮਝਦਾਰ ਨਹੀਂ, ਕਈਆਂ ਨੂੰ ਮੇਰੀ ਗੱਲ ਬੁਰੀ ਵੀ ਲੱਗ ਸਕਦੀ ਹੈ। ਇਹ ਸਾਹਮਣੇ ਦਰਬਾਰ ਸਾਹਿਬ ਹੈ, ਲੰਗਰ ਹਾਲ ਹੈ, ਕਮਰੇ ਦੀ ਬੁਕਿੰਗ ਵੀ ਇੱਥੇ ਹੁੰਦੀ ਹੈ। ਅਗਰ ਕਿਸੇ ਨੇ ਕਮਰਾ ਲੈਣਾ ਹੈ ਤਾਂ ਕਮਰੇ ਮਿਲ ਜਾਂਦੇ ਹੈ। ਇਹ ਸਾਹਮਣੇ ਦਰਬਾਰ ਸਾਹਿਬ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਦੇਖੋ, ਇੱਥੇ ਵੀ ਇੱਕ ਅਲੱਗ ਹੀ ਆਨੰਦ ਸੀ। ਪਰ ਸਭ ਤੋਂ ਪਹਿਲਾਂ ਟੇਕਿਆ ਸੀ ਮੱਥਾ, ਮੱਥਾ ਟੇਕ ਕੇ ਭਰੀ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ। ਦੇਖੋ, ਦੇਵੀ ਦੇਵਤੇ ਦੀ ਫੋਟੋਆਂ ਲੱਗੀਆਂ ਹੋਈਆਂ। ਅੱਜ ਦਾ ਹੁਕਮਨਾਮਾ। ਦੇਖੋ, ਥਾਂ ਥਾਂ ਲਿਖਿਆ ਹੋਇਆ, ਸਿਰ ਢੱਕ ਕੇ ਅੰਦਰ ਆਓ ਜੀ। ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਆਪਾਂ ਗਰਮ ਗੁਫਾ ਦੇ ਵਿੱਚ, ਜੋ ਕਿ ਅੰਦਰ ਮੈਂ ਗਿਆ ਤਾਂ ਵਾਕਈ ਬਹੁਤ ਹੀ ਗਰਮ ਸੀ। ਇਹ ਗਰਮ ਗੁਫਾ ਹੈ।
ਅੰਦਰ ਪੂਰੇ ਪੈਰ ਜਲ ਰਹੇ ਸੀ, ਇੰਨੀ ਗਰਮ ਸੀ ਅੰਦਰ, ਪੂਰੀ ਗਰਮੀ ਲੱਗ ਰਹੀ ਸੀ। ਤੇ ਮੈਂ ਦੇਖਿਆ ਜ਼ਿਆਦਾ ਸੰਗਤ ਗੁਫਾ ਵੱਲ ਜਾ ਨਹੀਂ ਤੀ ਰਹੀ ਕਿ ਕਈਆਂ ਨੂੰ ਗਰਮੀ ਜ਼ਿਆਦਾ ਲੱਗ ਰਹੀ ਸੀ, ਗਰਮ ਲੱਗ ਰਹੀ ਸੀ। ਤੇ ਆਪਾਂ ਗਏ, ਮੱਥਾ ਟੇਕ ਕੇ ਆਏ ਅੰਦਰ। ਗੁਰੂ ਮਹਾਰਾਜ ਨੇ ਬੁਲਾਇਆ, ਸ਼ਕਤੀ ਦਿੱਤੀ ਤਾਂ ਆਪਾਂ ਅੰਦਰ ਵੜ ਗਏ। ਪੂਰੀ ਗਰਮ ਸੀ, ਆਪਾਂ ਅੰਦਰ ਤੱਕ ਮੱਥਾ ਟੇਕ ਕੇ ਆਏ। ਤੇ ਕੋਈ ਕੋਈ ਸੰਗਤ ਆ ਰਹੀ ਸੀ, ਬਾਕੀ ਜਦੋਂ ਮੈਂ ਗਿਆ ਮੈਨੂੰ ਤਾਂ ਕੋਈ ਸੰਗਤ ਮਿਲੀ ਨਹੀਂ ਮੱਥਾ ਟੇਕਣ ਇੱਧਰ ਆਈ, ਕਿ ਗਰਮੀ ਬਹੁਤ ਲੱਗ ਰਹੀ ਸੀ ਅੰਦਰ। ਇਹ ਵੀ ਬਹੁਤ ਗਰਮ ਸੀ ਅੰਦਰ ਤੋਂ ਗੁਫਾ ਬਾਬਾ ਜੀ ਦੀ। ਚਲੋ ਆ ਕੇ ਅੱਜ ਤੁਹਾਨੂੰ ਲੈ ਕੇ ਚੱਲਦੇ ਆਪਾਂ ਦੂਜੀ ਸਾਈਡ, ਜਿੱਥੇ ਕਿ ਗਰਮ ਪਾਣੀ ਹੈ, ਮੰਦਰ ਦੇ ਵਿੱਚ ਲੈ ਕੇ ਚੱਲਦੇ, ਜੋ ਸ਼ਿਵ ਭਗਵਾਨ ਦਾ ਮੰਦਰ ਹੈ, ਉਹ ਉਹਦੀ ਬੈਕ ਸਾਈਡ 'ਤੇ ਪੈਂਦਾ ਮੰਦਰ। ਆ ਤੁਹਾਨੂੰ ਕਰਾਉਂਦੇ ਆ ਦਰਸ਼ਨ ਉੱਥੋਂ ਦੇ ਵੀ। ਇਹ ਸਾਹਮਣੇ ਗੇਟ ਹੈ ਮੰਦਰ ਦਾ। ਇਹ ਦੇਖੋ ਸ਼ਿਵ ਮੰਦਰ ਮਨੀਕਰਨ। ਆਪਾਂ ਹੁਣ ਚੱਲਦੇ ਅੰਦਰ ਮੰਦਰ ਦੇ। ਦੇਖੋ ਅੰਦਰ ਸੰਗਤ ਚੌਲ ਪਕਾ ਰਹੀ ਹੈ। ਇਹ ਜੋ ਤੁਸੀਂ ਦੇਖ ਰਹੇ ਖੜੇ ਸਾਰੇ ਚੌਲ ਬਣਾ ਰਹੇ, ਚੌਲ ਪਕਾ ਰਹੇ ਆਪਣੇ। ਇਹ ਪ੍ਰਸ਼ਾਦ ਦੇ ਤੌਰ 'ਤੇ ਬਣਾਉਂਦੇ ਆ ਤੇ ਫਿਰ ਵੰਡ ਕੇ ਆਪਸ 'ਚ ਖਾ ਲੈਂਦੇ ਆ। ਸਾਹਮਣੇ ਮੰਦਰ ਦੇ ਦੇਖੋ, ਦੇਖੋ ਗਰਮ ਪਾਣੀ ਇੱਥੇ ਨਿਕਲਦਾ ਗਰਮ ਪਾਣੀ। ਇਹ ਦੇਖੋ, ਇਹ ਜੋ ਤੁਸੀਂ ਵਿੱਚ ਦੇਖ ਰਹੇ, ਇਹ ਪਿੱਤਲ ਦੇ ਹੁੰਦੇ ਆ ਤੇ ਇਹਨਾਂ ਦੇ ਵਿੱਚ ਚੌਲ ਦਾਲਾਂ ਰੱਖੀਆਂ ਜਾਂਦੀਆਂ ਉਬਾਲਣੇ ਵਾਸਤੇ, ਜੋ ਕਿ ਲੰਗਰ ਹਾਲ ਦੇ ਵਿੱਚ ਫਿਰ ਸੰਗਤ ਨੂੰ ਵਰਤਾਉਂਦੇ ਆ। ਇਹ ਦੇਖੋ ਪਾਣੀ ਪੂਰਾ ਉਬਾਲੇ ਮਾਰਦਾ ਹੈ। ਇੱਥੋਂ ਸੰਗਤ ਜਲ ਵੀ ਲੈ ਕੇ ਜਾਂਦੀ ਹੈ ਭਰ ਕੇ ਪੀਪੀਆਂ ਦੇ ਵਿੱਚ, ਜਾਂ ਤੁਸੀਂ ਜਿਹਦੇ ਵੀ ਤੁਹਾਡਾ ਦਿਲ ਕਰਦਾ ਲੈ ਕੇ ਜਾ ਸਕਦਾ ਹੈ। ਦੇਖੋ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਦੇਖੋ ਕਿੰਨਾ ਗਰਮ ਪਾਣੀ ਹੈ ਜੋ ਨਿਕਲ ਰਿਹਾ ਹੈ। ਇਹ ਉਸ ਵਾਹਿਗੁਰੂ ਦੀ ਹੀ ਕਿਰਪਾ ਹੈ। ਇਹ ਦੇਖੋ ਵਿੱਚ ਤੁਸੀਂ ਪਤੀਲੇ ਦੇਖ ਰਹੇ ਪਏ ਜੋ, ਇਹ ਲੰਗਰ ਤਿਆਰ ਹੋ ਰਿਹਾ ਹੈ, ਜੋ ਸੰਗਤ ਦੇ ਵਿੱਚ ਹੀ ਵਰਤਾਇਆ ਜਾਣਾ ਹੈ ਲੰਗਰ ਹਾਲ ਦੇ ਵਿੱਚ। ਇੱਥੇ ਤਿਆਰ ਹੁੰਦਾ ਹੈ ਸਾਰਾ ਲੰਗਰ।
ਇਹ ਦੇਖੋ ਲੋਕ ਜੋ ਚੌਲਾਂ ਦਾ ਪ੍ਰਸ਼ਾਦ ਪਕਾ ਰਹੇ ਆ। ਕਈ ਲੋਕ ਚੌਲ ਲੈ ਕੇ ਆਉਂਦੇ, ਕਈ ਛੋਲੇ ਪਕਾਉਂਦੇ ਆ ਉਰੇ, ਤੇ ਫਿਰ ਆਪ 'ਚ ਪ੍ਰਸ਼ਾਦ ਦੇ ਤੌਰ 'ਤੇ ਵੰਡ ਕੇ ਖਾਂਦੇ ਆ। ਦੇਖੋ ਕਿੰਨਾ ਸੋਹਣਾ ਮੌਸਮ ਹੈ। ਇੱਥੇ ਥੋੜ੍ਹਾ ਮੌਸਮ ਚੇਂਜ ਹੋ ਗਿਆ ਸੀ, ਬਹੁਤ ਠੰਡਾ ਮੌਸਮ ਸੀ, ਗਰਮੀ ਮਹਿਸੂਸ ਨਹੀਂ ਸੀ ਹੋ ਰਹੀ। ਇਹ ਦਰਸ਼ਨ ਕਰੋ ਤੁਸੀਂ ਅੱਗੇ ਸ਼ਿਵਲਿੰਗ ਦੇ, ਕਰਾਉਂਦੇ ਦਰਸ਼ਨ ਸ਼ਿਵਲਿੰਗ ਦੇ। ਦੇਖੋ, ਇਹ ਦੇਖੋ ਤੁਸੀਂ ਦੇਖ ਰਹੇ ਆ ਇੱਕ ਉਰੇ ਸਭ ਕੰਨ ਦੇ ਵਿੱਚ ਨੰਦੀ ਦੇ ਕੁਝ ਨਾ ਕੁਝ ਆਪਣੀ ਮੰਗ ਕਰਕੇ ਜਾਂਦੇ ਆ ਤੇ ਕਹਿੰਦੇ ਆ ਪੂਰੀ ਹੁੰਦੀ ਹੈ, ਪਰ ਮੈਂ ਵੀ ਮੰਗੀ ਸੀ, ਚਲੋ ਮੇਰੀ ਹਲੇ ਪੂਰੀ ਨਹੀਂ ਹੋਈ ਵੈਸੇ, ਤੇ ਮੈਂ ਇਸ ਵਾਰ ਫੇਰ ਦੁਬਾਰੇ ਮੰਗ ਕੇ ਗਿਆ ਏ। ਆ ਜਾਓ, ਆਪਾਂ ਹੁਣ ਆ ਗਏ ਆ ਲੰਗਰ ਹਾਲ ਦੇ ਵਿੱਚ। ਇੱਥੇ ਹੀ ਕਮਰੇ ਬੁੱਕ ਹੁੰਦੇ ਆ ਜਿਹਨੇ ਸੰਗਤ ਨੇ ਕਮਰਾ ਲੈਣਾ ਹੈ। ਦੇਖੋ ਲੰਗਰ ਹਾਲ ਦੇ ਵਿੱਚ ਸਫਾਈ ਤੇ ਸੰਗਤਾਂ ਸੇਵਾ ਕਰਦੀ ਹੋਈਆਂ। ਲੰਗਰ ਛਕ ਕੇ ਇੱਕ ਵੱਖਰਾ ਹੀ ਆਨੰਦ ਆਉਂਦਾ ਹੈ। ਦੇਖੋ ਬੱਦਲ ਤੇ ਦੇਖੋ ਪਾਣੀ। ਪਾਣੀ ਥੋੜ੍ਹਾ ਤੇਜ਼ ਹੋ ਗਿਆ ਸੀ ਪਹਿਲਾਂ ਨਾਲ ਤੋਂ, ਇਹਦੀ ਮੈਂ ਦੇਖਿਆ ਥੋੜ੍ਹਾ ਵੱਧ ਗਿਆ ਸੀ ਪਾਣੀ। ਇਹ ਪਹਿਲਾਂ ਪੱਥਰ ਦੇ ਉੱਪਰ ਟੱਪਦਾ ਨਹੀਂ ਸੀ, ਹੁਣ ਪੱਥਰ ਦੇ ਉੱਪਰ ਟੱਪ ਗਿਆ। ਇਹ ਦੇਖੋ ਜੀ, ਤੁਸੀਂ ਦੇਖ ਰਹੇ ਪਾਣੀ, ਉਹ ਗਰਮ ਪਾਣੀ ਨਿਕਲ ਰਿਹਾ ਹੈ ਅੰਦਰ ਤੋਂ, ਗਰਮ ਪਾਣੀ ਉਹ ਬਾਹਰ ਜਾ ਰਿਹਾ ਹੈ। ਇਹ ਦੇਖੋ ਹੁਣ ਰਾਤ ਦਾ ਵਿਊ। ਤੇ ਆਸ ਹੈ ਮੈਨੂੰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ। ਤੇ ਆਪਾਂ ਲੈ ਕੇ ਚੱਲੇ ਜਲ ਘਰ ਵਾਸਤੇ। ਤੇ ਵੀਡੀਓ ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ, ਮਿਲਦੇ ਆ।